ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲਤੀਫਪੁਰਾ ਦੇ ਵਿੱਚ ਮਾਹੌਲ ਇੱਕ ਵਾਰ ਫਿਰ ਤੋਂ 3 ਸਾਲ ਬਾਅਦ ਤਣਾਅਪੂਰਨ ਹੋ ਗਿਆ ਹੈ। ਮੰਗਲਵਾਰ ਨੂੰ ਸਵੇਰੇ 7 ਵਜੇ ਹੀ ਪੁਲਿਸ ਬਲ ਮੌਕੇ ਦੇ ਉੱਪਰ ਪਹੁੰਚ ਗਏ ਨੇ। ਕਬਜ਼ਾਧਾਰੀਆਂ ਨੂੰ ਚੁੱਕਣ ਦੇ ਲਈ ਉੱਥੇ ਕਾਫੀ ਜ਼ਿਆਦਾ ਪੁਲਿਸ ਦੇ ਨਾਲ ਜਦੋਜਹਿਦ ਵੀ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਕਿ ਹਾਈ ਕੋਰਟ ਦੀ ਸੁਣਵਾਈ ਤੋਂ ਬਾਅਦ ਇਹ ਜਗ੍ਹਾ ਖਾਲੀ ਕਰਵਾਉਣ ਦੇ ਆਦੇਸ਼ ਹੋਏ ਨੇ। ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਟੈਂਟ ਦੇ ਵਿੱਚ ਰਹਿ ਰਹੇ ਕਬਜ਼ਾਧਾਰੀਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਹਰ ਤੋਂ ਵਿਰੋਧ ਕਰਨ ਵਾਲੇ ਲੋਕ ਨਾ ਆ ਸਕਣ, ਇਸ ਕਰਕੇ ਪੁਲਿਸ ਦੇ ਵੱਲੋਂ ਲਤੀਫਪੁਰਾ ਦੇ ਵਿੱਚ ਕਬਜ਼ੇ ਵਾਲੀ ਥਾਂ ਤੇ ਬੈਰੀਕੇਟਿੰਗ ਕੀਤੀ ਗਈ ਹੈ। ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੀ। ਜਲੰਧਰ ਪੁਲਿਸ ਨੇ 9 ਦਸੰਬਰ 2022 ਨੂੰ ਭਾਰੀ ਪੁਲਿਸ ਫੋਰਸ ਦੇ ਨਾਲ ਸਾਰੇ ਇਲਾਕੇ ਨੂੰ ਸੀਲ ਕਰ ਦਿੱਤਾ ਸੀ ਤੇ ਸਵੇਰੇ ਹੀ ਪ੍ਰਸ਼ਾਸਨ ਦੀਆਂ ਟੀਮਾਂ ਨੇ ਇਲਾਕੇ ਦੇ ਵਿੱਚ ਬਣੇ ਕਬਜ਼ੇ ਜਿਹੜੇ ਨੇ ਉਹਨਾਂ ਨੂੰ ਡਿਗਾਉਣਾ ਸ਼ੁਰੂ ਕਰ ਦਿੱਤਾ ਸੀ। ਹੁਣ ਇੱਕ ਵਾਰ ਫਿਰ ਤੋਂ ਮਾਹੌਲ ਉੱਥੇ ਤਣਾਅਪੂਰਨ ਹੋਇਆ। ਆਓ ਦਿਖਾਉਂਦੇ ਹਾਂ ਮੌਕੇ ਦੀ ਇੱਕ ਖਾਸ report.
Jaswinder Singh Sahni, President, Joint Action Committee, Model Town, Jalandhar.
ਜੀ।
ਸਭ ਤੋਂ ਪਹਿਲਾਂ ਅੱਜ ਧੰਨਵਾਦ ਹੈ ਉਸ ਗੁਰੂ ਸਾਹਿਬ ਦਾ, ਜਿਹੜੀਆਂ ਸਾਡੀਆਂ ਇਲਾਕੇ ਦੀਆਂ ਕਲੋਨੀਆਂ ਦੀ ਮੰਗ ਸੀ ਕਿ ਇਹ ਸੜਕ ਜੋ ਪਿਛਲੇ ਲਗਭਗ 4 ਸਾਲ ਤੋਂ ਬੰਦ ਪਈ ਸੀ, ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਖੋਲ੍ਹਤੀ ਹੈ। ਤੇ ਮੈਨੂੰ ਪੂਰੀ ਉਮੀਦ ਹੈ ਆਉਂਦੇ 2-4 ਦਿਨਾਂ 'ਚ ਇੱਥੇ ਜਿਹੜੀ ਸੜਕ ਹੈ ਦੁਬਾਰਾ ਬਣਾ ਦਿੱਤੀ ਜਾਵੇਗੀ। ਤੇ ਡੀਸੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਦਾ, ਇਹ ਰੰਧਾਵਾ ਜੀ ਇੰਪਰੂਵਮੈਂਟ ਟਰਸਟ ਜੀ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਪੂਰੀ ਕੀਤਾ। ਤੇ ਮੈਂ ਆਪਣੇ ਵੱਲੋਂ, ਆਪਣੀ ਪੂਰੀ ਜੁਆਇੰਟ ਐਕਸ਼ਨ ਕਮੇਟੀ ਵੱਲੋਂ, ਮਾਡਲ ਟਾਊਨ ਸ਼ਮਸ਼ਾਨ ਘਾਟ ਦੀ ਦਾ ਜਲੰਧਰ ਮਾਡਲ ਟਾਊਨ ਸੁਸਾਇਟੀ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਸਭ ਤੋਂ ਜ਼ਿਆਦਾ ਧੰਨਵਾਦ ਹੈ ਮੀਡੀਆ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਅੱਜ ਇਸ ਲੋਕਾਂ ਲਈ ਇਹ ਸੜਕ ਖੋਲ੍ਹੀ ਹੈ ਜੀ।
ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸਨ ਜਦੋਂ ਤੁਸੀਂ ਇੱਧਰੋਂ ਨਿਕਲਦੇ ਸੀ?
ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀਆਂ ਸੀ। ਦਿੱਕਤ ਕੀ ਸੀ ਕਿ ਕਿਸੇ ਵੇਲੇ ਇੱਥੇ ਐਂਬੂਲੈਂਸ ਫਸ ਜਾਂਦੀ ਸੀ। ਦੋ ਤਿੰਨ ਵਾਰੀ ਇੱਥੇ ਟ੍ਰੈਜਡੀ ਵੀ ਹੋ ਚੁੱਕੀ ਸੀ ਕਿ ਜਾਮ ਲੱਗਾ ਰਹਿੰਦਾ ਸੀ। ਭਾਵੇਂ ਬੰਦਾ ਘਰੋਂ ਵੀ ਡੈਥ ਹੋ ਕੇ ਆਈ ਹੋਵੇ, ਪਰ ਲੋਕੀ ਇਹ ਕਹਿੰਦੇ ਸੀ ਕਿ ਯਾਰ ਡੈਥ ਇੱਥੇ ਟ੍ਰੈਫਿਕ ਜਾਮ ਦੇ ਵਿੱਚ ਹੋਈ। ਤੇ ਬਹੁਤ ਵਧੀਆ, ਚਲੋ ਹੌਲੀ ਹੌਲੀ ਲਾਗੇ ਤਾਗੇ ਦੀ ਜਿੰਨੇ ਵੀ ਦੁਕਾਨਦਾਰਾਂ ਦਾ ਕਾਰੋਬਾਰ ਵੀ ਕਈਆਂ ਦਾ ਘਟ ਗਿਆ ਸੀ। ਚਲੋ ਸਰਕਾਰ ਨੂੰ ਇਹ ਮੰਗ ਹੈ ਕਿ ਜਿਨ੍ਹਾਂ ਨੇ ਇੱਥੇ ਕਬਜ਼ਾ ਕੀਤਾ ਸੀ, ਉਹਨਾਂ ਦਾ ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਵਧੀਆ ਜਗ੍ਹਾ ਦਿੱਤੀ ਜਾਵੇ, ਤਾਂ ਜੋ ਹਰ ਇੱਕ ਬੰਦੇ ਨੂੰ ਜੋ ਸਾਡੀ ਡੇਲੀ ਨੀਡਸ ਹੈ, ਰੋਟੀ, ਕੱਪੜਾ ਔਰ ਮਕਾਨ, ਇਹਨਾਂ ਨੂੰ ਵਧੀਆ ਮਕਾਨ ਦਿੱਤਾ ਜਾਵੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਮੈਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਕ ਤਾਂ ਜਲਦੀ ਤੋਂ ਜਲਦੀ ਸੜਕ ਬਣਾ ਦੇਗੀ ਤੇ ਨਾਲ ਹੀ ਇਹਨਾਂ ਨੂੰ ਕੋਈ ਵਧੀਆ ਮਕਾਨ ਬਣਾ ਕੇ ਦੇਗੀ।
ਠੀਕ ਹੈ। ਹਾਂਜੀ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਲਲਿਤ ਤ੍ਰਿਖਾ ਆ। ਮੈਂ ਜੁਆਇੰਟ ਐਕਸ਼ਨ ਕਮੇਟੀ ਦਾ ਵਾਈਸ ਪ੍ਰੈਜ਼ੀਡੈਂਟ ਕਮ ਟ੍ਰੈਜਰਰ ਹਾਂ। ਤੇ ਅੱਜ ਜਿਹੜਾ ਕੰਮ ਸਰਕਾਰ ਨੇ ਕੀਤਾ ਹੈਗਾ, ਉਹਦੇ ਲਈ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਹੈ ਪੂਰੇ ਪ੍ਰਸ਼ਾਸਨ ਦਾ, ਸਰਕਾਰ ਦਾ। ਸਾਡੇ ਰਾਜਵਿੰਦਰ ਕੌਰ ਮੈਡਮ ਥਿਆੜਾ ਜੀ ਨੇ ਬਹੁਤ ਸਪੋਰਟ ਕੀਤਾ ਸਾਡਾ। ਰੰਧਾਵਾ ਸਾਹਿਬ ਜਿਹੜੇ ਚੇਅਰਮੈਨ ਹੈਗੇ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਵੀ ਆ ਕੇ ਸਾਨੂੰ ਆਸ਼ਵਾਸਨ ਦਿੱਤਾ ਔਰ ਇਹ ਕੰਮ ਨੂੰ ਸਿਰੇ ਚਾੜ੍ਹਿਆ। ਬਾਕੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ, ਸਾਰਿਆਂ ਨੇ ਇੱਕ ਇੱਕ ਆਪਣੇ ਵੱਲੋਂ ਸੁਜੈਸ਼ਨ ਔਰ ਪੁਆਇੰਟਸ ਦੇ ਦਿੱਤੇ ਆ। ਮੈਂ ਜਿਹੜੀ ਇੰਪੋਰਟੈਂਟ ਗੱਲ ਕਹਿਣਾ ਚਾਹੂੰਗਾ ਕਿ ਜਿਹੜਾ ਕਬਜ਼ਾ ਹਟਿਆ ਆ, ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਦੇਖਣ ਵਾਲੀ ਚੀਜ਼ ਇਹ ਹੈਗੀ ਹੈ ਕਿ ਇਹ ਸਰਕਾਰ ਨੇ ਬਹੁਤ ਹੀ ਸ਼ਾਂਤੀਪੂਰਨ ਢੰਗ ਦੇ ਨਾਲ ਹਟਾਇਆ। ਕੋਈ ਵੀ ਕਿਸੇ ਦੇ ਨਾਲ ਧੱਕਾ ਨਹੀਂ ਕੀਤਾ, ਕੁਝ ਨਹੀਂ ਹੋਇਆ। ਬਹੁਤ ਸ਼ਾਂਤੀਪੂਰਨ ਤਰੀਕੇ ਨਾਲ ਸਰਕਾਰ ਨੇ ਕਬਜ਼ਾ ਹਟਾਇਆ ਹੈ। ਔਰ ਦੂਸਰੀ ਚੀਜ਼ ਦੇਖਣ ਵਾਲੀ ਜਿਹੜੀ ਮੈਂ ਅਪਰੀਸ਼ੀਏਟ ਹੋਰ ਕਰੂੰਗਾ ਸਰਕਾਰ ਨੂੰ ਕਿ ਇਹਨਾਂ ਨੇ ਆਪਣੀਆਂ ਗੱਡੀਆਂ ਲਿਆ ਕੇ ਉਹਨਾਂ ਨੂੰ, ਬੰਦਿਆਂ ਨੂੰ, ਪਲੱਸ ਉਹਨਾਂ ਦਾ ਸਮਾਨ ਵੀ ਪੂਰੇ ਇੱਜ਼ਤ ਮਾਣ ਦੇ ਨਾਲ ਔਰ ਸੇਫਟੀ ਦੇ ਨਾਲ ਉਹਨਾਂ ਦੇ ਘਰੇ ਪਹੁੰਚਾਇਆ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਲਈ ਵੀ ਸਰਕਾਰ ਦਾ ਧੰਨਵਾਦ ਹੈਗਾ ਆ। ਪਬਲਿਕ ਬਹੁਤ ਤੰਗ ਹੋਈ ਪਈ ਸੀ ਜੀ ਪਿਛਲੇ 3.5 ਸਾਲਾਂ ਤੋਂ, ਕਿੱਦਾਂ ਕਿੱਦਾਂ ਦੀਆਂ ਪ੍ਰੋਬਲਮਸ ਫੇਸ ਕੀਤੀਆਂ ਬੱਚਿਆਂ ਨੇ, ਬਜ਼ੁਰਗਾਂ ਨੇ, ਕਈਆਂ ਲੋਕਾਂ ਦੀ ਡੈਥ ਵੀ ਹੋਈ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਲਈ ਅਸੀਂ ਬਹੁਤ ਦੇਰ ਤੋਂ ਲੜਦੇ ਆ ਰਹੇ ਸੀਗੇ, ਪਰ ਔਨ the other hand ਮੈਂ ਇਹ ਵੀ ਕਹੂੰਗਾ ਕਿ ਧੰਨਵਾਦ ਸਰਕਾਰ ਦਾ ਕਿ ਉਹਨਾਂ ਨਾਲ ਵੀ ਧੱਕਾ ਨਹੀਂ ਹੋਇਆ ਤੇ ਨਾਲ ਦੀ ਨਾਲ ਹੀ ਇਹ ਕੰਮ ਜਿਹੜਾ ਸੀਗਾ ਸਾਰੀ ਪਬਲਿਕ ਦੇ ਹੱਕ ਦੇ ਵਿੱਚ ਵੀ ਹੋਇਆ ਆ। ਸੋ ਬਹੁਤ ਬਹੁਤ ਧੰਨਵਾਦ ਪੂਰੇ ਪ੍ਰਸ਼ਾਸਨ ਦਾ, ਸਰਕਾਰ ਦਾ, ਥਿਆਰਾ ਮੈਡਮ ਦਾ ਔਰ ਰੰਧਾਵਾ ਸਾਹਿਬ ਦਾ ਔਰ ਡੀਸੀ ਸਾਹਿਬ ਨੂੰ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਔਰ ਹਰ ਬੰਦੇ ਨੇ ਆਪਣੇ ਕਹਿੰਦੇ ਨੇ ਪ੍ਰੋਮਿਸ ਨੂੰ ਫੁੱਲਫਿਲ ਕੀਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
Bureau report, On Point.